ਸਤਿ ਸ਼੍ਰੀ ਅਕਾਲ ਜੀ, ਰਾਇਲ ਕਲੈਕਸ਼ਨ ਐਂਡ boutique ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਲਈ ਬਿਲਕੁਲ ਗਰਲਿਸ਼ ਲੁੱਕ ਦੇ ਸੂਟ ਲੈ ਕੇ ਆਏ ਆ। ਇਹਨਾਂ ਦੇ ਉੱਪਰ ਇਹ ਔਰਗੈਂਜ਼ਾ ਤੇ ਬਣੇ ਹੋਣਗੇ ਤੇ ਇੱਕ ਸਰਟਨ ਔਰਗੈਂਜ਼ਾ ਨਵਾਂ ਫੈਬਰਿਕ ਆਇਆ, ਉਸ ਤੇ ਬਣੇ ਹੋਏ ਹੋਣਗੇ ਸੂਟ। ਇਹ ਹੈਂਡ ਵਰਕ ਦੇ ਨਾਲ ਹੋਣਗੇ ਜੀ, ਫੁੱਲ ਫੰਕਸ਼ਨਲ ਸੂਟ ਨੇ। ਇਹਨਾਂ ਦੇ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਮੇਰਾ ਨੰਬਰ 8283828381 ਨੰਬਰ ਹੈ, ਇਸ ਤੇ ਸੂਟ ਦੀ ਫੋਟੋ ਤੁਸੀਂ ਮੈਨੂੰ ਸੈਂਡ ਕਰ ਸਕਦੇ ਹੋ, ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ। ਤੇ ਨਾ ਟਾਈਮ ਵੇਸਟ ਕਰਦੇ ਹੋਏ ਜਲਦੀ ਤੁਹਾਨੂੰ ਦਿਖਾਉਂਦੇ ਆ ਜੀ। ਇਹਨਾਂ ਦੀ ਸਲਵਾਰ ਤੇ ਵੀ ਵਰਕ ਆਏਗਾ ਤੇ ਸ਼ਰਟ ਤੇ ਵੀ ਵਰਕ ਹੋਏਗਾ, ਉਹ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ ਸਾਰੇ ਸੂਟ। ਇਹ ਦੇਖੋ ਜੀ, ਇਹ ਹੈਗੀ ਅੱਜ ਦੀ ਫਰਸਟ ਕਲੈਕਸ਼ਨ, ਨੈਕ ਤੇ ਹੈਂਡ ਵਰਕ, ਔਰਗੈਂਜ਼ਾ ਦੇ ਉੱਪਰ ਸ਼ਰਟ ਹੈ ਜੀ ਤੇ ਇਹ ਕਲੀਆਂ ਵਾਲਾ ਕਟਦਾਣੇ ਨਾਲ ਇਹਦੀਆਂ ਕਲੀਆਂ ਬਣੀਆਂ ਹੋਈਆਂ। ਘੇਰੇ ਤੇ ਨੀਚੇ ਲੇਸ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਆ। ਇਸ ਸਾਈਡ ਤੇ ਇਹਦੀਆਂ ਸਲੀਵਸ ਰਹਿਣਗੀਆਂ। ਸਿਰਫ ਨੈਕ ਤੇ ਬਾਜੂ ਤੇ ਹੈਵੀ ਵਰਕ ਹੈ ਇਸ ਤੇ, ਘੇਰੇ ਤੇ ਨਹੀਂ ਹੈਗਾ। ਠੀਕ ਹੈ ਜੀ। ਇਹਦੇ ਨਾਲ ਹੈਗੀ ਆਪਣੇ ਸਿਲਕ ਦੀ ਸਲਵਾਰ, ਇਹ ਸਲਵਾਰ ਤੇ ਵਰਕ ਆਊਗਾ। ਤੁਸੀਂ ਪਲਾਜ਼ੋ ਬਣਾ ਲਓ, ਸਲਵਾਰ ਬਣਾ ਲਓ, ਇਹ ਤੁਹਾਡੇ ਅਕੋਰਡਿੰਗ ਹੈ ਜੀ। ਬਹੁਤ ਪਿਆਰੀ ਲੁੱਕ ਦੇ ਸੂਟ ਆ ਸਾਰੇ, ਠੀਕ ਹੈ। ਤੇ ਇਹਨਾਂ ਨਾਲ ਦੁਪੱਟੇ ਸਾਰੇ designer ਹੋਣਗੇ। ਦੁਪੱਟਿਆਂ ਦਾ ਡਿਜ਼ਾਈਨ ਸੇਮ ਰਹੂਗਾ ਹੀ, ਤੇ ਉਹ ਮੈਂ ਜਿਹਦਾ ਚੇਂਜ ਹੋਇਆ ਉਹ ਤੁਹਾਨੂੰ ਖੋਲ ਕੇ ਦਿਖਾ ਦਾਂਗੇ। ਬਾਕੀ ਇਹ ਚਨੌਨ ਸ਼ਿਫੋਨ ਦੇ ਉੱਪਰ ਫੁੱਲ ਜਾਲ ਸੀਕੁਐਂਸ ਦੁਪੱਟਾ, ਫੁੱਲ ਜਾਲ ਸੀਕੁਐਂਸ ਦੁਪੱਟਾ, ਫੋਰ ਸਾਈਡ ਇਹਨੂੰ ਪੇਸਟਿੰਗ ਦਿੱਤੀ ਹੋਈ ਆ ਬੀਡਸ ਦੀ ਲੇਸ ਦੇ ਨਾਲ, ਮੋਤੀਆਂ ਦੀ ਲੇਸ ਦੇ ਨਾਲ ਇਹਨੂੰ ਫਿਨਿਸ਼ਿੰਗ ਟਿਸ਼ੂ ਨਾਲ ਦਿੱਤੀ ਹੋਈ ਆ। ਹਾਂਜੀ, ਇਹਦਾ 4350 ਪ੍ਰਾਈਸ ਰਹੂਗਾ ਜੀ। 4350 ਦਾ ਸੂਟ ਹੈ ਇਹ। ਹੁਣ ਤੁਹਾਨੂੰ ਇਹਦੇ ਵਿੱਚ ਕਲਰ ਕੰਟਰਾਸਟ ਦਿਖਾਉਂਦੇ ਆ ਸਾਰੇ, ਤੇ ਸਾਰੇ ਸੂਟ ਖੋਲਾਂਗੇ। ਪੈਕਿੰਗ ਹੋਈ ਵੀ ਹੈ, ਤੈਅ ਖੁੱਲ ਜਾਏਗੀ। ਤੁਹਾਨੂੰ ਜਸਟ ਮੈਂ ਇੱਕ ਦੋ ਸੂਟ ਦਿਖਾ ਦਿੰਦੀ ਆ ਜੀ। ਨੈਕ ਬਣਿਆ ਹੋਇਆ ਬਹੁਤ ਪਿਆਰਾ, ਬਾਜੂ ਤੁਹਾਨੂੰ ਨੀਚੇ ਦਿਖਾਤੀ ਆ, ਕਲਰ ਕੰਬੀਨੇਸ਼ਨ ਦੇ ਦਿੰਦੇ ਹਾਂ, ਸਾਰਿਆਂ ਦਾ ਸੇਮ ਵਰਕ ਹੈ ਜੀ। ਇਹਦੇ ਨਾਲ ਹੀ ਇਹ ਬਿਲਕੁਲ ਸਕਾਈ ਫਰੋਜ਼ੀ ਕਲਰ ਦਾ ਕੰਬੀਨੇਸ਼ਨ ਦਿੱਤਾ ਹੋਇਆ, ਬਹੁਤ ਪਿਆਰਾ ਸੂਟ ਹੈ। 4350 ਇਹਨਾਂ ਦਾ ਪ੍ਰਾਈਸ ਰਹੂਗਾ ਜੀ। ਬਿਲਕੁਲ ਗਰਲਿਸ਼ ਲੁੱਕ ਦੇ ਸੂਟ ਹੈ ਔਰ ਔਰਗੈਂਜ਼ਾ ਦਾ ਦੁਪੱਟਾ, ਸੌਰੀ, ਔਰਗੈਂਜ਼ਾ ਦੀ ਸ਼ਰਟ ਤੇ ਚਨੌਨ ਸ਼ਿਫੋਨ ਦਾ ਦੁਪੱਟਾ ਪਲੱਸ ਸਿਲਕ ਦੀ ਸਲਵਾਰ ਹੈ ਜੀ ਇਹਦੇ ਨਾਲ। ਵਰਕ ਸਾਰਿਆਂ ਦਾ ਸੇਮ, ਜਿਹੜਾ ਫਰਸਟ ਸੂਟ ਤੁਹਾਨੂੰ ਖੋਲ ਕੇ ਦਿਖਾਇਆ। ਜਦੋਂ ਵੀ ਵਰਕ ਚੇਂਜ ਹੋਇਆ ਤਾਂ ਤੁਹਾਨੂੰ ਚੇਂਜ ਕਰਕੇ ਜ਼ਰੂਰ ਦਿਖਾਵਾਂਗੇ। ਨੈਕਸਟ ਹੈਗਾ ਇਹ ਪਰਪਲ ਕਲਰ, ਠੀਕ ਹੈ ਜੀ। ਇਹਦੇ ਨਾਲ ਇਹ ਸਲਵਾਰ ਪਰਪਲ ਵਾਲੀ, ਡਾਰਕ ਬਲੂ। ਕਲਰ ਕੰਬੀਨੇਸ਼ਨ ਦੇਖੋ ਤੁਸੀਂ, ਬਹੁਤ ਪਿਆਰੇ ਆ ਸਾਰੇ। ਨੈਕਸਟ ਹੈਗਾ ਜੀ ਬਹੁਤ ਪਿਆਰਾ ਕੰਬੀਨੇਸ਼ਨ ਬਲੈਕ ਕਲਰ, ਇਹਦੇ ਨਾਲ ਸਟੀਲ ਗ੍ਰੇ ਕਲਰ, ਬਹੁਤ ਸੋਹਣਾ ਕੰਟਰਾਸਟ ਹੈ। 4350 ਇਹਨਾਂ ਦਾ ਪ੍ਰਾਈਸ ਰਹੂਗਾ। ਤੇ ਹੁਣ ਮੈਂ ਤੁਹਾਨੂੰ ਇਹਦੇ ਵਿੱਚ ਸੈਕਿੰਡ ਡਿਜ਼ਾਈਨ ਦਿਖਾਉਣੀ ਆ। ਹਲਕਾ ਜਿਹਾ ਡਿਜ਼ਾਈਨਿੰਗ ਦਾ ਫਰਕ ਆ। ਫੈਬਰਿਕ ਸੇਮ ਹੈ ਜੀ ਇਹਨਾਂ ਦਾ, ਔਰਗੈਂਜ਼ਾ ਦੀ ਸ਼ਰਟ ਆ, ਫੁੱਲ ਹੈਂਡ ਵਰਕ ਦੇ ਨਾਲ ਬਾਜੂ ਬਣੀਆਂ ਹੋਈਆਂ ਸਾਈਡ ਤੇ। ਇਹਦਾ ਹਲਕਾ ਜਿਹਾ ਵਰਕ ਦਾ ਫਰਕ ਆਏਗਾ, ਬਾਕੀ ਸਾਰਾ ਸੇਮ ਰਹੂਗਾ ਜੀ। ਸਿਲਕ ਦੀ ਉਹ ਸਲਵਾਰ ਆ ਸੇਮ, ਉੱਦਾਂ ਜਿੱਦਾਂ ਦੂਸਰੇ ਸੂਟ ਦਾ ਦੁਪੱਟਾ ਸੀਗਾ ਸੇਮ ਉੱਦਾਂ ਦਾ ਹੀ ਦੁਪੱਟਾ ਇਹਦੇ ਨਾਲ। ਇਹ ਹੈਗਾ ਨੈਕਸਟ ਕਲਰ। ਇਹਦੇ ਇਹਦੇ ਨਾਲ ਸਲਵਾਰ ਤਾਂ ਆਫ ਵਾਈਟ ਕਲਰ ਦੀ ਰਹੂਗੀ, ਪਰ ਦੁਪੱਟਾ ਸੇਮ ਕਲਰ ਦਾ ਰਹੂਗਾ। ਇਹਦੇ ਨਾਲ ਇਹਨਾਂ ਨੇ ਦੁਪੱਟਾ ਆਫ ਵਾਈਟ ਕਲਰ ਦਾ ਨਹੀਂ ਕੀਤਾ, ਬਾਕੀ ਸਭ ਦੇ ਸਲਵਾਰ ਤੇ ਦੁਪੱਟਾ ਸੇਮ ਕੰਟਰਾਸਟ ਵਿੱਚ ਆ ਨੇ। ਠੀਕ ਹੈ, ਨੈਕਸਟ ਦਿਖਾਉਂਦੇ ਹਾਂ ਤੁਹਾਨੂੰ ਨਿਓਨ ਸ਼ੇਡ, ਬਹੁਤ ਪਿਆਰਾ ਕਲਰ ਆ, ਅੱਜ ਕੱਲ੍ਹ ਕਾਫੀ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ ਇਹ ਕਲਰ। ਨੈਕ ਹੈ ਜੀ, ਇਹਦੇ ਨਾਲ ਵੀ ਆਫ ਵਾਈਟ ਕਲਰ ਦਾ ਪਲਾਜ਼ੋ ਕਹਿ ਲਓ ਜਾਂ ਸਲਵਾਰ ਕਹਿ ਲਓ, ਤੇ ਇਹ ਹੈਗਾ ਦੁਪੱਟਾ ਇਹਦੇ ਨਾਲ। ਠੀਕ ਹੈ ਜੀ, ਇਹ ਹੈਗਾ ਮਰਜੈਂਟਾ ਸ਼ੇਡ, ਇਹਦੇ ਨਾਲ ਵੀ ਆਫ ਵਾਈਟ ਕਲਰ ਦੀ ਸਲਵਾਰ ਤੇ ਪਿੰਕ ਦੁਪੱਟਾ। ਇਹ ਆ ਗਿਆ ਜੀ ਨੈਕਸਟ ਕਲਰ। ਇਹਦੀ ਸਲਵਾਰ ਹੀ ਆਫ ਵਾਈਟ ਸਲਵਾਰ ਵਾਲੀ ਦਿਖਾ ਰਹੀ ਹਾਂ ਤੁਹਾਨੂੰ ਹੁਣ। ਇਹ ਸੇਮ ਦੁਪੱਟਾ ਸ਼ਰਟ ਨਾਲ ਦਾ, ਪਹਿਲਾਂ ਦਿਖਾਏ ਸੀਗੇ ਜਿਹੜੇ, ਉਹ ਸਲਵਾਰ ਦੁਪੱਟਾ ਸੇਮ ਸੀ, ਇਹ ਸ਼ਰਟ ਦੁਪੱਟਾ ਸੇਮ ਹੈ ਇਹਨਾਂ ਦਾ ਕਲਰ। ਸਿਲਕ ਦੀ ਸਲਵਾਰ ਆ, ਔਰਗੈਂਜ਼ਾ ਦੀ ਸ਼ਰਟ ਆ ਤੇ ਚਨੌਨ ਸ਼ਿਫੋਨ ਦਾ ਪਿਓਰ ਦਾ ਦੁਪੱਟਾ। ਠੀਕ ਹੈ ਜੀ, 4350 ਇਹਨਾਂ ਸਾਰੇ ਸੂਟਾਂ ਦਾ ਪ੍ਰਾਈਸ ਆ। ਤੇ ਹੁਣ ਤੁਹਾਨੂੰ ਦਿਖਾਉਂਦੇ ਆ next collection. Full functional suit ਸ਼ੁਰੂ ਹੋ ਗਏ ਆ ਜੀ ਹੁਣ। ਇਹ ਹੈਗੀ ਆ ਸਟਨ ਔਰਗੈਂਜ਼ਾ, ਕਾਫੀ ਜ਼ਿਆਦਾ ਟ੍ਰੈਂਡ ਵਿੱਚ ਹੈ ਹੁਣ, ਇਹ ਨਵਾਂ ਫੈਬਰਿਕ ਆਇਆ। ਇਹ ਡਿਜ਼ਾਈਨ ਬਹੁਤ ਜ਼ਿਆਦਾ ਕਾਮਨ ਕਹਿ ਸਕਦੇ ਆ ਵੈਸੇ ਇਹ ਡਿਜ਼ਾਈਨਿੰਗ ਨੂੰ, ਪਰ ਇਹਦੀ ਸੇਲ ਬਹੁਤ ਜ਼ਿਆਦਾ ਤੇ ਪਾਈ ਵੀ ਲੁੱਕ ਬਹੁਤ ਸੋਹਣੀ ਲੱਗਦੀ ਹੈ ਇਹਦੀ। ਨੈਕ ਬਣਿਆ ਹੋਇਆ ਤੇ ਯੋਕ ਸਟਾਈਲ ਦੇ ਵਿੱਚ ਹੈ ਇਹ। ਇਹਦੇ ਬਟਨ ਗੋਲਡਨ ਦੇ ਨਾਲ ਪਾਈਪਿੰਗ ਵਾਲੇ ਬਟਨ ਲਾਏ ਹੋਏ ਆ ਮੜ ਕੇ, ਬਹੁਤ ਪਿਆਰੀ ਲੁੱਕ ਦਾ ਸੂਟ ਹੈ। ਇਹਦੇ ਹੈਵੀ ਬਾਜੂ ਆਣਗੇ, ਇਹ ਸ਼ੋਲਡਰ ਤੇ ਆਏਗਾ ਸਟਾਈਲ ਤੇ ਨੀਚੇ ਇਹਦੀ ਮੋਰੀ ਆਏਗੀ ਜੀ, ਇਹ ਉੱਪਰ ਬਾਜੂ ਤੇ ਆਏਗਾ ਡਿਜ਼ਾਈਨ। ਠੀਕ ਹੈ, ਤੇ ਇਹ ਹੈਗੀ ਇਹਦੀ ਸਿਲਕ ਦੀ ਸਲਵਾਰ। ਤੇ ਚਨੌਨ ਸ਼ਿਫੋਨ ਦਾ ਦੁਪੱਟਾ। ਦੁਪੱਟੇ ਦੀ ਲੰਬਾਈ ਚੌੜਾਈ ਪੂਰੀ ਹੈ ਜੀ ਐਨ। ਇੱਕ ਸੂਟ ਖੋਲ ਕੇ ਦਿਖਾ ਰਹੀ ਹਾਂ ਤੁਹਾਨੂੰ ਤੇ ਬਾਕੀ ਤੁਹਾਨੂੰ ਕਲਰ ਆਪਸ਼ਨ ਬਹੁਤ ਸਾਰੀ ਹੈ ਚੋ ਦਵਾਂਗੇ। ਡਬਲ ਲੇਅਰ ਦੇ ਵਿੱਚ ਇਹਦੀ ਲੇਸਿਸ ਲਗਾ ਕੇ ਇੱਦਾਂ ਇਹਨੂੰ ਹਾਈਲਾਈਟ ਫਿਨਿਸ਼ਿੰਗ ਦਿੱਤੀ ਹੋਈ ਆ। ਲੰਮਾ ਚੌੜਾ ਚਨੌਨ ਸ਼ਿਫੋਨ ਦਾ ਦੁਪੱਟਾ ਇਹਦੇ ਨਾਲ ਸੇਮ ਪ੍ਰਾਈਸ ਦੇ ਵਿੱਚ ਰਹੂਗਾ ਜੀ।
ਸੇਮ 4350 ਦੇ ਵਿੱਚ ਰਹੂਗਾ ਜੀ ਸੂਟ ਇਹ ਵੀ। ਤੇ ਹੁਣ ਇਹ 'ਚ ਕਲਰ ਦੇਖੋ ਤੁਸੀਂ, ਕਲਰ ਬਹੁਤ ਸਾਰੇ ਆ। ਤੁਹਾਨੂੰ ਪਰਪਲ ਲੁੱਕ ਵਾਲੇ ਸੂਟ ਦਿਖਾਨੀ ਆ ਪਹਿਲਾਂ। ਇਹਨਾਂ 'ਚ 19-21 ਦਾ ਫਰਕ ਆ, ਸ਼ਾਇਦ ਕੈਮਰੇ 'ਚ ਨਾ ਆਵੇ। 19-21 ਦਾ, 19-20 ਦਾ ਨਹੀਂ ਹੈਗਾ, 19-21 ਦਾ ਫਰਕ ਹੈ। ਇਹ ਥੋੜਾ ਲਾਈਟ ਦੇ ਵਿੱਚ ਹੈ ਤੇ ਬ੍ਰਾਈਟ ਦੇ ਵਿੱਚ ਹੈ, ਥੋੜਾ ਕਾਲਸ ਤੇ ਆ ਜਾਂਦਾ ਹੈ। ਇਹ ਵੀ ਸੇਮ ਹੈ ਜੀ, ਇਹਦੇ ਵਿੱਚ ਕਲਰ ਬਹੁਤ ਸਾਰੀ ਕੁਆਂਟੀਟੀ ਵਿੱਚ ਮਾਲ ਹੈਗਾ। ਇਹ ਕਲਰ ਸਾਰੇ ਤੁਹਾਨੂੰ ਨਵੇਂ ਮਿਲਣਗੇ ਜੋ ਟ੍ਰੈਂਡ ਵਿੱਚ ਚੱਲਦੇ ਆ। ਇਹ ਹੈਗਾ ਮਹਿੰਦੀ ਸ਼ੇਡ, ਸਿਲਕ ਦੀਆਂ ਪਲੇਨ ਸਲਵਾਰਾਂ ਇਹਨਾਂ ਦੇ ਨਾਲ, ਪਲੇਨ ਦੁਪੱਟੇ ਤੇ ਸ਼ਰਟ ਮੈਂ ਤੁਹਾਨੂੰ ਖੋਲ ਕੇ ਦਿਖਾਈ ਦਿੱਤੀ। ਇਹ ਡਿਜ਼ਾਈਨ ਬਹੁਤ ਤਰ੍ਹਾਂ ਦੇ ਫੈਬਰਿਕ ਤੇ ਬਣਦਾ, ਮੈਂ ਤੁਹਾਨੂੰ ਤਾਂ ਹੀ ਪਹਿਲਾਂ ਕਿਹਾ ਵੀ ਸਿਰਫ ਤੁਸੀਂ ਡਿਜ਼ਾਈਨ ਦੇਖ ਕੇ ਇਹ ਨਾ ਕਹਿ ਦਿਓ ਸੂਟ ਸਸਤੇ ਆ ਜਾਂ ਮਹਿੰਗੇ ਆ ਜਾਂ ਅਸੀਂ ਇੰਨੇ ਦਾ ਲਿਆ, ਇੱਦਾਂ ਦਾ ਲਿਆ। ਇਹ ਡਿਜ਼ਾਈਨ ਕਾਮਨ ਆ, ਪਰ ਇਹ ਫੈਬਰਿਕ ਮੈਂ ਤੁਹਾਨੂੰ ਬੈਸਟ ਤੇ ਦੇ ਰਹੀ ਹਾਂ। ਨੈਕਸਟ ਹੈਗਾ ਇਹਦੇ ਵਿੱਚ ਇਹ ਸੇਮ ਦੇ ਵਿੱਚ ਕਲਰ ਹੈ ਜੀ, ਇੱਕ ਕਲਰ ਦੇ ਵਿੱਚ ਕਾਫੀ ਕਾਫੀ ਸਾਰੇ ਸੂਟ ਹੈਗੇ ਆ। ਤੇ ਇਹਨਾਂ ਦਾ ਵੀ 19-21 ਦਾ ਫਰਕ ਆ ਰਿਹਾ, ਇਹ ਥੋੜਾ ਡਾਰਕ ਹੈ, ਇਹ ਲਾਈਟ ਹੈ। ਠੀਕ ਹੈ ਜੀ, ਇਹਨਾਂ ਦਾ ਵੀ ਹੈਗਾ ਸਾਰਿਆਂ ਦਾ 4350 ਪ੍ਰਾਈਸ। ਤੇ ਇੱਕ ਤੁਹਾਨੂੰ ਹੋਰ ਆਈਟਮ ਦਿਖਾਉਂਦੇ ਆ ਪੇਂਟ ਦੇ ਨਾਲ ਵਰਕ ਵਾਲੀ ਹੋਏਗਾ, ਉਹ ਵੀ ਔਰਗੈਂਜ਼ਾ ਫੈਬਰਿਕ ਤੇ। ਡਿਜ਼ਾਈਨਿੰਗ ਦੇਖੋ, ਸੂਟ ਦੇਖੋ ਜੀ, ਲੁੱਕ ਵਾਈਜ਼ ਸੂਟ ਦੀ ਲੁਕਿੰਗ ਬਹੁਤ ਜ਼ਿਆਦਾ ਪਿਆਰੀ ਆ। ਨੈਕ ਹੈਂਡ ਵਰਕ ਤੇ ਆ, ਫੁੱਲ ਹੈਂਡ ਵਰਕ ਤੇ ਨੈਕ ਆ। ਇੱਕ ਫੁੱਲ ਇਹ ਸ਼ੋਲਡਰ ਤੇ ਆਏਗਾ ਉੱਪਰ, ਜਦੋਂ ਆਪਾਂ ਇਹਨੂੰ ਰੈਡੀ ਕਰਾਂਗੇ ਤੇ ਇਹ ਵਾਲਾ ਫੁੱਲ ਆਪਣੇ ਸ਼ੋਲਡਰ ਤੇ ਆਏਗਾ। ਤੇ ਬਾਕੀ ਇਹਦਾ ਘੇਰਾ ਬਣਿਆ ਹੋਇਆ ਜੀ, ਬਹੁਤ ਪਿਆਰਾ ਇਹਦਾ ਘੇਰਾ ਬਣਿਆ ਹੋਇਆ, ਔਰਗੈਂਜ਼ਾ ਦੇ ਉੱਪਰ ਆ। ਇਹ ਹੈਂਡ ਪੇਂਟ ਆ ਸਾਰਾ, ਬ੍ਰਸ਼ ਪੇਂਟਿੰਗ ਦੇ ਨਾਲ ਇਹਨੂੰ ਹਾਈਲਾਈਟ ਕਟਦਾਣੇ ਦੇ ਨਾਲ ਕੀਤਾ ਹੋਇਆ। ਸਾਈਡ ਤੇ ਇਹਦੀਆਂ ਬਾਹਾਂ ਰਹਿਣਗੀਆਂ। ਬਹੁਤ ਪਿਆਰੀ ਆਈਟਮ ਹੈ, ਪੇਂਟ ਦੇ ਨਾਲ ਹੈਂਡ ਵਰਕ। ਨੈਕ ਤੇ ਦੇਖੋ ਕਿੰਨੀ ਪਿਆਰੀ ਡਿਜ਼ਾਈਨਿੰਗ ਹੋਈ ਵੀ ਹੈ, ਬਹੁਤ ਬਰੀਕੀ ਦਾ ਕੰਮ ਹੈ ਸਾਰਾ ਇਹ। ਇਹਦੇ ਨਾਲ ਹੈਗੀ ਆ ਜੀ ਸਿਲਕ ਦੀ ਸਲਵਾਰ। ਤੇ ਟੈਬੀ ਸਿਲਕ ਦਾ ਦੁਪੱਟਾ ਮਿਲੂਗਾ ਜੀ।
ਇਹਦੇ ਨਾਲ ਹੈਗਾ ਟੈਬੀ ਸਿਲਕ ਦਾ ਦੁਪੱਟਾ। ਦੇਖੋ ਦੁਪੱਟੇ ਦੀ ਗ੍ਰੇਸ, ਬਹੁਤ ਪਿਆਰਾ ਦੁਪੱਟਾ। ਫੋਰ ਸਾਈਡ ਸਾਰੇ ਪੇਂਟ ਆ ਦੁਪੱਟੇ ਤੇ, ਤੇ ਸਾਈਡਸ ਤੇ ਇਦਾਂ ਇਹ ਟਸਲਸ ਲੱਗੇ ਹੋਏ ਨੇ। ਦੁਪੱਟਾ ਬਹੁਤ ਸੋਹਣਾ ਹੈ, full paint four side, ਟੈਬੀ silk ਤੇ ਦੁਪੱਟਾ ਇਹ। ਇਹਦਾ 3500 ਪ੍ਰਾਈਸ ਆ ਜੀ, 3500। ਇਹਦੇ ਵਿੱਚ ਕਲਰ ਆਪਸ਼ਨ ਵਰਕ ਦੇ ਨਾਲ ਪੇਂਟ, ਪੀਚ ਕਲਰ। ਨੈਕਸਟ ਹੈਗਾ ਪਰਪਲ ਕਲਰ। ਕਲਰ ਦੇਖੋ ਕਿੰਨਾ ਪਿਆਰਾ, ਸਿਲਕ ਦੀ ਸਲਵਾਰ ਦੇ ਨਾਲ ਇਹਦੀ ਸਲਵਾਰ, ਇਹਦਾ ਦੁਪੱਟਾ। ਨੈਕਸਟ ਹੈਗਾ ਜੀ ਪਾਊਡਰ ਫਰੋਜ਼ੀ ਜਾਂ ਬੇਬੀ ਫਰੋਜ਼ੀ ਜਾਂ ਕਲਰ ਇਹ। ਹਾਂਜੀ, ਇਹਨਾਂ 'ਚੋਂ ਜੋ ਵੀ ਤੁਹਾਨੂੰ ਪਸੰਦ ਆਂਦਾ, ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਦੇਖਣ ਲਈ thank you so much.